ਤਰਨਤਾਰਨ ਸਰਪੰਚ ਕਤਲ ਮਾਮਲੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਪੁਲਿਸ ਨੇ ਵਿਦੇਸ਼ 'ਚ ਬੈਠੇ ਅੰਮ੍ਰਿਤਪਾਲ ਬਾਠ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇੱਥੇ ਦੋ ਅਣਪਛਾਤਿਆਂ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਮ੍ਰਿਤਕ ਸਰਪੰਚ ਦੇ ਭਰਾ ਦੇ ਬਿਆਨਾਂ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ। ਸੋ ਤਰਨਤਾਰਨ ਸਰਪੰਚ ਕਤਲ ਮਾਮਲੇ ਨਾਲ ਜੁੜੀ ਇਸ ਵੇਲੇ ਦੀ ਇੱਕ ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਨਾਲ ਪੁਲਿਸ ਨੇ ਇੱਥੇ ਕਾਰਵਾਈ ਕੀਤੀ ਹੈ। ਪੁਲਿਸ ਨੇ ਵਿਦੇਸ਼ 'ਚ ਬੈਠੇ ਅੰਮ੍ਰਿਤਪਾਲ ਬਾਠ ਦੇ ਖਿਲਾਫ ਇੱਥੇ ਮਾਮਲਾ ਦਰਜ ਕਰ ਲਿਆ ਹੈ। ਦੱਸਦੇ ਕਿ ਸਰਪੰਚ ਸੋਨੂ ਚੀਮਾ ਨੂੰ ਕਈ ਵਾਰ ਧਮਕੀਆਂ ਦੇ ਚੁੱਕੇ ਅੰਮ੍ਰਿਤਪਾਲ ਬਾਠ, ਦੋ ਅਣਪਛਾਤਿਆਂ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ ਔਰ ਜਿਸ ਨਾਲ ਵਿਦੇਸ਼ ਬੈਠਿਆਂ ਵੀ ਇਸ ਵੱਲੋਂ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਮ੍ਰਿਤਕ ਸਰਪੰਚ ਦੇ ਭਰਾ ਦੇ ਬਿਆਨਾਂ ਤੇ ਫਿਰ ਪੁਲਿਸ ਨੇ ਹੁਣ ਇਹ ਕਾਰਵਾਈ ਦਿੱਤੀ ਹੈ। ਸੋ ਅੰਮ੍ਰਿਤਪਾਲ ਬਾਠ ਜਿਹੜਾ ਹੈ ਪਹਿਲਾਂ ਵੀ ਲਗਾਤਾਰ ਧਮਕੀਆਂ ਸਰਪੰਚ ਸੋਨੂ ਚੀਮਾ ਨੂੰ ਕਈ ਵਾਰ ਦੇ ਚੁੱਕਿਆ ਸੀ। ਸੋ ਹੁਣ ਉਸਦੇ ਭਰਾ ਦੀ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਅੰਮ੍ਰਿਤਪਾਲ ਬਾਠ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਕੱਲ ਬਦਮਾਸ਼ਾਂ ਨੇ ਸਲੂਨ ਅੰਦਰ ਵੜ ਕੇ ਇੱਥੇ ਗੋਲੀਆਂ ਮਾਰੀਆਂ ਸਨ ਤੇ ਅੱਡਾ ਚੱਬਾਲ ਦਾ ਸਰਪੰਚ ਸੀ ਮ੍ਰਿਤਕ ਅਵਨ ਕੁਮਾਰ ਸੋਨੂ ਚੀਮਾ, ਜਿਸ ਦਾ ਕੀ ਕਤਲ ਕੀਤਾ ਗਿਆ। ਸੋ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਜਿੱਥੇ ਮਾਮਲਾ ਦਰਜ ਕੀਤਾ ਗਿਆ, ਅੱਗੇ ਕਾਰਵਾਈ ਕੀਤੀ ਜਾ ਰਹੀ। ਦੋ ਅਣਪਛਾਤੇ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ, ਜਿਸ ਨਾਲ ਸਰਪੰਚ ਦੇ ਭਰਾ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਤਰਨਤਾਰਨ ਸਰਪੰਚ ਕਤਲ ਮਾਮਲੇ ਨਾਲ ਇੱਥੇ ਜੁੜੀ ਇਹ ਵੱਡੀ ਅਪਡੇਟ ਸਾਹਮਣੇ ਆਈ ਹੈ। ਪਵਨ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਪਵਨ, ਜਿਸ ਨਾਲ ਬੀਤੇ ਦਿਨ ਇਹ ਕਤਲ ਕੀਤਾ ਗਿਆ, ਇੱਕ ਵਾਰ ਫਿਰ ਸਵਾਲ ਕਈ ਖੜੇ ਹੋ ਰਹੇ ਸਨ, ਲੇਕਿਨ ਹੁਣ ਪੁਲਿਸ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਪੁਲਿਸ ਵੱਲੋਂ ਆਪਣੇ ਜੋ ਅੰਮ੍ਰਿਤਪਾਲ ਸਿੰਘ ਬਾਠ ਜੋ ਨੇੜਲਾ ਪਿੰਡ ਮੀਆਂਪੁਰ ਦਾ ਵਾਸੀ ਹੈ, ਉਸਦੇ ਉਹਦੇ ਖਿਲਾਫ ਅਤੇ ਦੋ ਅਨਨੋਨ ਜੇ ਬੰਦੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ ਤੇ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਸਰਪੰਚ ਜੋ ਸੋਨੂ ਚੀਮਾ, ਉਸਦੇ ਭਰਾ ਮਨੀਸ਼ ਕੁਮਾਰ ਦੇ ਬਿਆਨਾਂ ਦੇ ਪੁਲਿਸ ਵੱਲੋਂ ਥਾਣਾ ਝਬਾਲ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਇਹ ਦੱਸਣਯੋਗ ਹੈ ਕਿ ਜੋ ਅੰਮ੍ਰਿਤਪਾਲ ਸਿੰਘ ਬਾਠ ਹੈ, ਉਸ ਤੇ ਕੋਈ ਡੇਢ ਦਰਜਨ ਦੇ ਕਰੀਬ ਅਪਰਾਧਿਕ ਮਾਮਲੇ ਦਰਜ ਨੇ, ਜੋ ਇਸ ਵੇਲੇ ਵਿਦੇਸ਼ ਦੇ ਵਿੱਚ ਜਰਮਨੀ ਦੇ ਵਿੱਚ ਬੈਠਾ ਹੈ। ਸੋਸ਼ਲ ਮੀਡੀਆ ਪੋਸਟਾਂ ਰਾਹੀਂ ਉਸ ਵੱਲੋਂ ਕਈ ਵਾਰ ਸੋਨੂ ਚੀਮਾ ਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸਨ ਔਰ ਜੋ ਇਸ ਇਸ ਇਸੇ ਆਧਾਰ ਤੇ ਉਸਦਾ ਪਰਿਵਾਰ ਨੂੰ ਇਹ ਹੈ ਕਿ ਸੋਨੂ ਚੀਮੇ ਨਾਲ ਕਤਲ ਵੀ ਉਸ ਅੰਮ੍ਰਿਤਪਾਲ ਸਿੰਘ ਬਾਠ ਵੱਲੋਂ ਕਰਵਾਇਆ ਗਿਆ ਹੈ।
ਸੋ ਬਿਲਕੁਲ, ਜਿੱਥੇ ਕਿ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਬਾਠ ਦੇ ਖਿਲਾਫ ਕੀਤੀ ਗਈ ਹੈ, ਹੁਣ ਅਣਪਛਾਤਿਆਂ ਦੇ ਖਿਲਾਫ ਵੀ ਇੱਥੇ ਮਾਮਲਾ ਦਰਜ ਕੀਤਾ ਗਿਆ ਔਰ ਜੋ ਜਾਣਕਾਰੀ ਕਿ ਲਗਾਤਾਰ ਇਸ ਤੋਂ ਪਹਿਲਾਂ ਵੀ ਧਮਕੀਆਂ ਸਰਪੰਚ ਨੂੰ ਮਿਲ ਰਹੀਆਂ ਸਨ।
ਜੀ ਬਿਲਕੁਲ, ਸਰਪੰਚ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਅੰਮ੍ਰਿਤਪਾਲ ਸਿੰਘ ਬਾਠ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਔਰ ਲਗਾਤਾਰ ਧਮਕਾਇਆ ਜਾ ਰਿਹਾ ਸੀ ਔਰ ਆਪਣੇ ਜੋ ਸਰਪੰਚ, ਮ੍ਰਿਤਕ ਸਰਪੰਚ ਵੱਲੋਂ ਪੰਜਾਬ ਪੁਲਿਸ ਕੋਲ ਸਿਕਿਉਰਿਟੀ ਵੀ ਮੰਗੀ ਗਈ ਸੀ। ਫਿਲਹਾਲ ਉਸ ਵੱਲੋਂ ਆਪਣੇ ਨਿੱਜੀ ਤੌਰ ਤੇ ਦੋ ਗਨਮੈਨ ਵੀ ਰੱਖੇ ਸੀ। ਕੱਲ ਵੀ ਉਹ ਜਦੋਂ ਕਟਿੰਗ ਕਰਾਉਣ ਗਿਆ, ਲੇਕਿਨ ਉਸ ਕੋਲ ਆਪਣਾ ਨਿੱਜੀ ਹਥਿਆਰ ਵੀ ਹੁੰਦਾ, ਪਰ ਉਹ ਆਪਣੀ ਗੱਡੀ ਦੇ ਵਿੱਚ ਹੀ ਹਥਿਆਰ ਛੱਡ ਗਿਆ। ਉਸ ਵੇਲੇ ਉਹ ਨਿਹੱਥਾ ਸੀ ਜਦੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ। ਪਰ ਇਹ ਵੀ ਦੱਸਣਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਕੁਝ ਅੱਧੀ ਦਰਜਨ ਦੇ ਕਰੀਬ ਬੰਦਿਆਂ ਨੂੰ ਆਪਣਾ ਹਿਰਾਸਤ 'ਚ ਲਿਆ ਗਿਆ, ਉਸ ਹਿਰਾਸਤ 'ਚ ਲੈ ਕੇ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਜਿਸ ਨਾਲ ਧਮਕੀਆਂ ਇਸ ਤੋਂ ਪਹਿਲਾਂ ਵੀ ਮਿਲ ਰਹੀਆਂ ਸਨ ਔਰ ਇਸ ਨੂੰ ਲੈ ਕੇ ਉਸਨੇ ਸੁਰੱਖਿਆ ਦੀ ਵੀ ਮੰਗ ਕੀਤੀ ਸੀ, ਲੇਕਿਨ ਇੱਥੇ ਜਿਸ ਨਾਲ ਉਹਨੇ ਹੱਥਾ ਸੀ, ਉਸ ਕੋਲ ਹਥਿਆਰ ਵੀ ਨਹੀਂ ਸੀ। ਸੈਲੂਨ ਦੇ ਅੰਦਰ ਵੜ ਕੇ ਸਰਪੰਚ ਦਾ ਕਤਲ ਕੀਤਾ ਗਿਆ ਸੀ।